ਦੇਖ ਸਕਦੇ ਹੋ ਦੋਸਤੋ, ਜੋ ਸੁਨਾਮ ਊਧਮ ਸਿੰਘ ਵਾਲਾ ਤੁਹਾਨੂੰ ਦੱਸਿਆ ਸੀਗਾ ਵੀ ਮਸ਼ੀਨ ਰੱਖ ਕੇ ਗਈ ਸੀਗੀ, ਉਹ ਦੁਬਾਰੇ ਕੱਢਤਾ ਬਾਹਰੇ। ਜਿਹੜਾ ਤੁਹਾਨੂੰ ਕਿਹਾ ਸੀ ਵੀ ਪੰਦਰਾਂ ਲੱਖ ਰੁਪਈਆ ਦੋ ਘੰਟਿਆਂ ਦਾ ਲਿਆ, ਉਹ ਸਾਹਮਣੇ ਪਿਆ। ਉਹਦੀ ਲੋੜ ਕੀ ਸੀਗੀ? ਸਿਰਫ ਅੰਡਰ ਬ੍ਰਿਜ ਬਣਾਉਣ ਵਾਸਤੇ ਲੋੜ ਸੀ। ਅੱਜ ਫੇਰ ਗੱਡੀ ਦੀ ਲਾਈਨ ਉਸੇ ਤਰ੍ਹਾਂ ਹੀ ਬਣਾਤੀ। ਅੱਜ ਉਹ ਟੋਟੇ ਕਰਕੇ ਕੱਢਿਆ ਹੈਗਾ। ਆਹ ਸੀਗਾ ਜੀ ਉਹ, ਦੇਖ ਸਕਦੇ ਹੋ ਵੀ ਕਈ ਇੱਕ ਦਿਨ ਕੰਮ ਆਇਆਗਾ ਇਹ, ਕਿਉਂਕਿ ਅੰਡਰ ਬ੍ਰਿਜ ਉਰੇ ਤੱਕ ਧੱਕ ਕੇ ਆ ਗਿਆ ਇੱਥੇ ਤੱਕ। ਆਹ ਦੇਖ ਸਕਦੇ ਹੋ ਪੰਦਰਾਂ ਲੱਖ ਵਾਲਾ ਜਿਹੜਾ ਕਹਿੰਦੇ ਸੀ ਵੀ ਜਿਹੜੇ ਦਾ ਕਿਰਾਇਆ ਲਿਆ ਦੋ ਘੰਟੇ ਰੱਖਣ ਦਾ, ਆਹ ਪਿਆ ਹੈਗਾ ਜੀ ਉਹ। ਦੇਖ ਸਕਦੇ ਹੋ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸ਼ਹਿਰ ਵੀ ਸਾਰਾ ਦੇਖਣ ਆਇਆ ਹੋਇਆ, ਆਲੇ ਦੁਆਲੇ ਦੇਖ ਸਕਦੇ ਹੋ ਮੇਲਾ ਲੱਗ ਰਿਹਾ ਜੇ ਕਹਿ ਦਈਏ। ਤਸਵੀਰਾਂ ਦੇ ਵਿੱਚ ਵੱਡੇ ਸਿਸਟਮ ਨੂੰ ਦੇਖਣ ਲਈ ਪਹਿਲਾਂ ਊਂ ਤੀ, ਅੱਜ ਉਹਦੇ ਟੁਕੜੇ ਕਰਕੇ ਆ ਜਿਹੜਾ ਕੱਢਿਆ ਆਪ ਨੂੰ ਪੂਰਾ ਦਿਖਾਵਾਂਗੇ। ਤੇ ਇੱਧਰ ਜਿਹੜਾ ਉਹ ਸਿਸਟਮ ਸੀ ਉਹ ਪੂਰੇ ਦਾ ਪੂਰਾ ਅੰਦਰ ਹੈ ਜਿਹੜਾ ਬਾੜਤਾ। ਜਿਹੜੇ ਤੁਹਾਨੂੰ ਕਹਿੰਦੇ ਸੀ ਵੀ ਉਹਦੇ ਨਾਲ ਧੱਕ ਕੇ ਲਿਜਾ ਰਹੇ ਨੇ, ਧੱਕ ਕੇ ਭੇਜ ਰਹੇ ਨੇ, ਆ ਦੇਖੋ ਉਹ ਸਾਰਾ ਗੱਡੀ ਦੀ ਲਾਈਨ ਦੇ ਹੇਠਾਂ ਜਿਹੜਾ ਇਹ ਚਲਿਆ ਗਿਆ ਅੰਡਰ ਬ੍ਰਿਜ। ਪ੍ਰੈਸ਼ਰ ਦੇ ਨਾਲ ਆ ਸਾਹਮਣੇ ਲੱਗੇ ਹੋਏ ਨੇ, ਇਹਨਾਂ ਨਾਲ ਧੱਕ ਕੇ ਲਿਜਾਊਗੀ ਸਿੱਧੀ ਸਣੇ ਮਿ- ਮਿੱਟੀ ਸਮੇਤ ਮਿੱਟੀ ਗੱਡੀ ਦੀ ਲਾਈਨ ਦੇ ਹੇਠਾਂ ਦੀ ਜਾਊਗੀ। ਮਿੱਟੀ ਬਾਅਦ ਦੇ ਵਿੱਚ ਜੇਸੀਬੀ ਨਾਲ ਕੱਢੀ ਜਾਊਗੀ। ਸਿਰਫ ਆਹ ਮੋਟਰਾਂ ਨਾਲ ਹੈ ਜਿਹੜਾ ਦੇਖ ਸਕਦੇ ਹੋ ਇਸ ਪੁਲ ਨੂੰ ਹੈ ਜਿਹੜਾ ਅੱਗੇ ਧੱਕਿਆ ਜਾ ਰਿਹਾ ਹੈ। ਆਹ ਦੋਏ ਪੁਲਾਂ ਨੂੰ ਸਿੱਧੀ ਪ੍ਰੈਸ਼ਰ ਦੇ ਨਾਲ। ਕਿੰਨੇ ਪਾਵਰ ਦੀਆਂ ਨੇ ਇਹ, ਪਤਾ ਹੈ ਕੁਛ? ਆਹ ਮੋਟਰਾਂ ਕਿੰਨੇ ਪਾਵਰ ਦੀਆਂ ਨੇ? ਆਹ ਦੇਖੋ ਮਿੱਟੀ ਵੀ ਹਿੱਲ ਰਹੀ ਹੈ। ਲਗਭਗ ਫੁੱਟ ਫੁੱਟ ਵਾਂਗੂ ਅੰਦਰ ਧੱਕਿਆ ਗਿਆ। ਦੀ ਸਾਈਡ ਪਿਆ ਉਹ ਜਿਹੜਾ ਉਦੋਂ ਰੱਖ ਕੇ ਗਈ ਸੀ ਮਸ਼ੀਨ ਵੀ ਆਪਣਾ ਤੁਹਾਨੂੰ ਦੱਸਿਆ ਸੀ ਬਾਰਾਂ ਕਰੋੜ ਵਾਲੀ, ਅੱਜ ਦੁਬਾਰੇ ਫੇਰ ਉਹ ਜਿਹੜਾ ਹੈਗਾ ਰੱਖਤਾ ਜੀ। ਆਹ ਸੀਗਾ ਜੀ ਉਹ, ਦੇਖ ਸਕਦੇ ਹੋ ਵੀ ਕਈ ਇੱਕ ਦਿਨ ਕੰਮ ਆਇਆਗਾ ਇਹ, ਕਿਉਂਕਿ ਅੰਡਰ ਬ੍ਰਿਜ ਉਰੇ ਤੱਕ ਧੱਕ ਕੇ ਆ ਗਿਆ ਇੱਥੇ ਤੱਕ। ਆਹ ਦੇਖ ਸਕਦੇ ਹੋ ਜੀ ਜਿਹੜਾ ਅੰਡਰ ਬ੍ਰਿਜ ਸੀ ਆਹ ਤੁਹਾਨੂੰ ਦਿਖਾਇਆ ਸੀ, ਉਰੇ ਤੱਕ ਆ ਗਿਆ ਇਹ, ਉਹ ਪਰਲੇ ਪਾਸਿਓਂ ਗੱਡੀ ਦੀ ਲਾਈਨ ਦੇ ਹੇਠ ਹੈ। ਜਿਹੜਾ ਹੇਠ ਵਾਲਾ ਸਿਸਟਮ ਸੀ ਉਹ ਬਣ ਕੇ ਤਿਆਰ ਹੋ ਗਿਆ, ਜਾਨੀ ਕਿ ਉੱਪਰ ਗੱਡੀ ਦੀ ਲਾਈਨ ਦੁਬਾਰੇ ਫੇਰ ਰੱਖੀ ਗਈ ਹੈ ਇਹ। ਤੇ ਆਹ ਪਿਆ ਹੈਗਾ ਉਹ ਜੀ ਪੰਦਰਾਂ ਲੱਖ ਵਾਲਾ ਜਿਹੜਾ ਕਹਿੰਦੇ ਸੀ ਵੀ ਜਿਹੜੇ ਦਾ ਕਿਰਾਇਆ ਲਿਆ ਦੋ ਘੰਟੇ ਰੱਖਣ ਦਾ, ਆਹ ਪਿਆ ਹੈਗਾ ਜੀ ਉਹ। ਅੱਜ ਟੋਟੇ ਕਰ ਕਰਕੇ ਕੱਢਤਾ ਬਾਹਰੇ ਇਹ। ਦੇਖ ਸਕਦੇ ਹੋ ਦੋਸਤੋ, ਇਸ ਕਰਕੇ ਮੰਗਵਾਈ ਸੀ ਉਹ ਜਿਹੜੀ ਦੋ ਘੰਟਿਆਂ 'ਚ ਆਪਾਂ ਦੱਸਿਆ ਸੀ ਪੰਦਰਾਂ ਲੱਖ ਰੁਪਇਆ ਲੈ ਕੇ, ਬਹੁਤ ਨੇ ਮਜ਼ਾਕ ਮੰਨ- ਮੰਨਿਆ। ਇਹੀਆਂ ਜਿਹੀਆਂ ਮਸ਼ੀਨਾਂ ਨੇ ਕਰੋੜ ਕਰੋੜ ਵੀ ਲੈਂਦੀਆਂ ਨੇ ਇੱਕ ਇੱਕ ਦਿਨ ਦਾ, ਵੱਡੀਆਂ ਮਸ਼ੀਨਾਂ ਜਿਵੇਂ ਰਾ- ਗੁਜਰਾਤ ਦੇ ਵਿੱਚ ਵੱਡੀਆਂ ਕੰਪਨੀਆਂ ਨੇ। ਪਰ ਆਹ ਦੇਖੋ, ਆਹ ਆਪਣੇ ਆਮ ਮਸ਼ੀਨ ਤੋਂ ਚੱਕ ਹਿੱਲਿਆ ਵੀ ਨਹੀਂ ਉਹ, ਜਿਹੜੀ ਪੰਦਰਾਂ ਲੱਖ ਵਾਲੀ ਧਰ ਕੇ ਗੱਡੀ ਦੀ ਲਾਈਨ ਤੇ ਚੱਕ ਕੇ ਧਰੇ ਸੀ ਜਿਹੜਾ, ਉਹ ਅੱਜ ਤੋਂ ਹਿੱਲਿਆ ਵੀ ਨਹੀਂ ਉਹ। ਆਹ ਦੇਖ ਲਓ ਤਾਹਾਂ ਚੱਕੀ ਗਈ ਇਹ। ਇਸੇ ਕਰਕੇ ਉਹ ਸਿਰਫ ਜਿਹੜਾ ਪੰਦਰਾਂ ਲੱਖ ਦਿੱਤਾ ਸੀ ਸਿਰਫ ਹਫ਼ਤਾ ਕੁ ਕੰਮ ਆਇਆ ਹੋਊਗਾ ਪਿਆ ਪਿੱਛੇ, ਅੱਜ ਟੋਟੇ ਕਰ ਕਰ ਕੱਢਿਆ ਹੈ। ਇਸੇ ਕਰਕੇ ਜਿਹੜੀਆਂ ਵੱਡੀਆਂ ਮਸ਼ੀਨੀਆਂ ਨੇ ਉਹੀ ਕੰਮ ਆਉਂਦੀਆਂ ਨੇ। ਦੇਖ ਸਕਦੇ ਹੋ ਤਸਵੀਰਾਂ, ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਇਹ ਪਹਿਲੀ ਵਾਰੀ ਲੰਘ ਰਹੀ ਹੈ, ਹੁਣ ਦੁਬਾਰੇ ਚੱਕ ਕੇ ਲਾਈਨ ਬਣਾਈ ਹੈ, ਤਜਰਬਾ ਵੀ ਹੋ ਰਿਹਾ ਹੈਗਾ, ਇਸੇ ਕਰਕੇ ਹੌਲੀ ਜਾ ਰਹੀ ਹੈ। ਦੇਖ ਸਕਦੇ ਹੋ ਵੀ ਦੁਬਾਰੇ ਲਾਈਨ ਰੱਖੀ ਹੈਗੀ ਅੱਜ। ਜਿਹੜਾ ਪੁਲ ਬਣਾ ਰਹੇ ਸੀਗੇ ਆਪਾਂ ਦੇਖਿਆ ਜੋ ਥੱਲੇ ਨੀਚੇ ਪੂਰੇ ਦਾ ਪੂਰਾ ਹੋ ਗਿਆ। ਜਿਹੜਾ ਕੰਮ ਹੈ ਉਹ ਜੇ ਕਹਿ ਦਈਏ ਨੀਚੇ ਅੰਡਰ ਬ੍ਰਿਜ ਵਾਲਾ ਗੱਡੀ ਦੀ ਲਾਈਨ ਦੇ ਥੱਲੇ ਜਿਹੜੇ ਬਣਨੇ ਸੀ ਉਹ ਅੱਜ ਸਹੀ ਹੋ ਗਏ। ਅੱਜ ਦੁਬਾਰੇ ਮਹਿਕਮੇ ਨੇ ਫੇਰ ਗੱਡੀ ਦੀ ਜਿਹੜੀ ਉਹ ਹੈ ਲਾਈਨਾਂ ਨੇ ਦੁਬਾਰੇ ਪੱਟ ਕੇ ਉਹ ਉਹ ਢਾਂਚਾ ਬਾਹਰੇ ਕੱਢਤਾ। ਉਹ ਸਿਰਫ ਪੁਲ ਬਣਾਉਣ ਵਾਸਤੇ ਹੀ ਵਰਤਿਆ ਸੀ, ਜਿਹੜਾ ਪੁਲ ਧੱਕਣਾ ਸੀ ਨੀਚੇ ਉਸੇ ਵਾਸਤੇ ਸੀਗਾ ਇਹ। ਹੁਣ ਅੱਗੇ ਕੰਮ ਹੈ ਜਿਹੜਾ ਉਹ ਚੱਲਣਾ ਸ਼ੁਰੂ ਹੋ ਜਾਊਗਾ, ਅੱਗੇ ਜਾਣਾ ਇਹਨੇ ਕਾਫੀ ਦੂਰ ਤੱਕ। ਤੁਹਾਨੂੰ ਅੱਗੇ ਵੀ ਦਿਖਾਉਂਦੇ ਆਂਗੇ, ਲਗਭਗ ਤਿੰਨ ਚਾਰ ਮਹੀਨਿਆਂ 'ਚ ਹੋ ਸਕਦਾ। ਦੇਖੋ ਜੀ ਆਹ ਆ ਗਿਆ ਜਿਹੜਾ ਉਸ ਦਿਨ ਆਉਣਾ ਸੀਗਾ, ਆਹ ਦੇਖੋ ਆਹ ਆ ਗਿਆ ਜੀ ਧੱਕ ਕੇ ਉਰੇ ਤੱਕ। ਅੰਡਰ ਬ੍ਰਿਜ ਗੱਡੀ ਦੀ ਲਾਈਨ ਦੇ ਹੇਠਾਂ ਪਰਲੇ ਪਾਸਿਓਂ ਉਹਨਾਂ ਨੂੰ ਉਹਦੇ ਤੁਸੀਂ ਦੇਖਿਆ ਸੀ ਵੀ ਇੱਕ ਛੋਟੇ ਛੋਟੇ ਹੋਏ ਨੂੰ ਭੇਜ ਰਹੇ ਸੀਗੇ, ਜਮੀ ਕੋਈ ਬੰਦਿਆਂ ਤੋਂ ਬਿਨਾਂ ਆਪਦੇ ਆਪੇ ਧੱਕੇ ਧੱਕ ਧੱਕਿਆ ਜਾ ਰਿਹਾ ਸੀ ਉਹਨਾਂ ਨੂੰ, ਤੇ ਉਹ ਕੰਮ ਫਤਿਹ ਹੋ ਗਿਆ। ਆਹ ਪਿਆ ਜੀ ਉਹ, ਇਹਦੇ ਟੁਕੜੇ ਕਰ ਕਰ ਕੱਢਿਆ ਇਹ ਅੱਜ। ਕਾਫੀ ਲੰਮਾ ਸੀਗਾ ਊਂ ਤਾਂ, ਇਹ ਡਬਲ ਪਿਆ, ਇੱਕ ਅੱਧਾ ਨੀਚੇ ਪਿਆ ਅੱਧਾ ਉੱਪਰ ਪਿਆ। ਪਹਿਲਾਂ ਮਸ਼ੀਨ ਤੇ ਮਸ਼ੀਨ ਤੋਂ ਰਖਾਇਆ ਸੀ ਤੇ ਹੁਣ ਅੱਗੇ ਜਾਣਾ ਇਹਨੇ ਉਹ ਜਿੱਥੇ ਸਾਹਮਣੇ ਪੈਟਰੋਲ ਪੰਪ ਦਿੰਦਾ, ਅੱਗੇ ਪੈਟਰੋਲ ਪੰਪ ਤੱਕ ਜਿਹੜਾ ਜਾਣਾ ਹੈ। ਮਸ਼ੀਨਾਂ ਖੜੀਆਂ ਨੇ, ਇਹ ਮਸ਼ੀਨਾਂ ਤੇ ਕੰਮ ਹੈ ਜਿਹੜਾ ਅੱਜ ਲੈ ਲਿਆ, ਦੇਖ ਸਕਦੇ ਹੋ। ਆਹ ਜਿਹੜਾ ਪੁਲ ਉਹਦੇ ਅੰਦਰ ਧੱਕਿਆ ਜਾ ਰਿਹਾ ਸੀ, ਤੁਸੀਂ ਦੇਖਿਆ ਸੀ ਸਿਲੰਡਰਾਂ ਨਾਲ, ਜੈਕਾਂ ਨਾਲ ਜੈਕਾਂ ਨਾਲ ਜਿਹੜੇ ਜੈਕ, ਉਹ ਵੀ ਤੁਹਾਨੂੰ ਦਿਖਾਉਂਦੇ ਥੋੜਾ ਜਿਹਾ ਵਿੱਚ ਲਿੰਕ ਪੰਜ ਚਾਰ ਸਕਿੰਟਾਂ ਦਾ, ਕਿਵੇਂ ਧੱਕ ਰਹੇ ਸੀ। ਅੱਜ ਉਹ ਸਾਰਾ ਧੱਕਿਆ ਗਿਆ, ਤਿੰਨ ਦਿਨਾਂ ਦੇ ਵਿੱਚ ਸਾਰਾ ਅੰਦਰ ਵਗ ਗਿਆ। ਦੇਖ ਸਕਦੇ ਹੋ ਵੀ ਹਜ਼ਾਰਾਂ ਟਨ ਵਜਨ ਛੋਟੇ ਛੋਟੇ ਜੈਕ ਕਿਵੇਂ ਧੱਕ ਕੇ ਗੱਡੀ ਦੀ ਲਾਈਨ ਦੇ ਹੇਠਾਂ ਪਰਲੇ ਪਾਸੇ ਪਹੁੰਚਾਤਾ। ਛੋਟੇ ਛੋਟੇ ਜੈਕਾਂ ਨੇ ਉਦੋਂ ਇੱਥੇ ਸੀ, ਇਹ ਆਹ ਜਗ੍ਹਾ ਤੇ ਸੀ ਉਦੋਂ, ਸਾਰੇ ਅੰਦਰ ਚਲੇ ਗਏ। ਦੇਖ ਸਕਦੇ ਹੋ ਤਸਵੀਰਾਂ, ਗੱਡੀ ਦੀ ਲਾਈਨ ਦੇ ਹੇਠਾਂ ਜਿੱਥੇ ਉਹ ਜੇਸੀਬੀ ਚੱਲ ਰਹੀ ਹੈ ਉਹਦੇ ਤੱਕ ਪਹੁੰਚਾਤੇ। ਦੇਖ ਲਓ ਪਰਲੀ ਸਾਈਡ ਛੋਟੇ ਛੋਟੇ ਜੈਕਾਂ ਨੇ ਆਪਦੇ ਆਪ ਵੀਹ ਪਾਵਰ ਦੀ ਇੱਕ ਪੱਚੀ ਪਾਵਰ ਦੀ ਮੋਟਰ ਪਾਈਪ ਰਾਹੀਂ ਪ੍ਰੈਸ਼ਰ ਰਾਹੀਂ ਛੋਟੇ ਛੋਟੇ ਜੈਕ ਲਾ ਕੇ ਉਹ ਆਪੇ ਧੱਕ ਕੇ ਲੈ ਗਏ ਹਜ਼ਾਰਾਂ ਟਨ ਵਜਨ ਨੂੰ। ਅੱਜ ਉਹ ਪੂਰਾ ਹੋ ਗਿਆ। ਅਫਸਰ ਵੀ ਆਏ ਸੀ, ਅਸੀਂ ਲੇਟ ਹੋ ਗਏ ਅੰਬਾਲੇ ਤੋਂ। ਇਹਨੂੰ ਪੂਰਾ ਇਹਦੀ ਦੇਖ ਰੇਖ ਦੇਖਣ, ਇਹਨੂੰ ਚੈੱਕ ਚੈੱਕ ਕਰਨ ਕਹਿ ਲਓ ਜਾਂ ਅੱਗੇ ਕੰਮ ਚਲਾਉਣਾ। ਹੁਣ ਅੰਡਰ ਬ੍ਰਿਜ ਆ ਜਿਹੜਾ ਪਰਲੇ ਪਾਸਿਓਂ ਬਣਨਾ ਸ਼ੁਰੂ ਹੋ ਜਾਊਗਾ। ਤੁਹਾਨੂੰ ਇਹੀ ਦਿਖਾਉਂਦੇ ਸੀ ਪਲ ਪਲ ਦੀ ਜਾਣਕਾਰੀ, ਸੁਨਾਮ ਊਧਮ ਸਿੰਘ ਵਾਲੇ ਤੋਂ ਇਹ ਜਾਣਕਾਰੀ। ਹਾਂ, ਜਿਸ ਦਿਨ ਦਾ ਇਹ ਪੁਲ ਬਣ ਰਿਹਾ ਤੁਸੀਂ ਇੱਥੇ ਹੀ ਹੋ? ਅੱਛਾ, ਫਿਰ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਜੀ, ਸਰਕਾਰ ਨੇ ਵਧੀਆ ਕੰਮ ਕਰਿਆ ਜੀ।
ਅੱਛਾ, ਇਹ ਕਿਵੇਂ ਧੱਕ ਕੇ, ਕਿਵੇਂ ਪ੍ਰੈਸ਼ਰ ਨਾਲ ਧੱਕ ਕੇ ਅੰਦਰ ਗਿਆ ਇਹ ਸਾਰਾ?
ਹਾਂਜੀ, ਬਹੁਤ ਮਿਹਨਤ ਕਰੀ ਹੈ ਲੇਬਰ ਵਾਲਿਆਂ ਨੇ ਜੀ।
ਅੱਛਾ,
ਮੰਨ ਕੇ ਚਲੋ ਵੀ ਤੁਸੀਂ ਚਾਰ ਪੰਜ ਮਹੀਨੇ ਹੋ ਗਏ ਜੀ, ਹਜੇ ਇੰਨਾ ਕੁ ਤਿਆਰ ਹੋਇਆ ਜੀ।
ਠੀਕ ਹੈ। ਤੇ ਆਹ ਮਸ਼ੀਨਾਂ ਕਿਹਦੀਆਂ ਨੇ, ਆਪਣੀਆਂ ਨੇ?
ਇਹ ਸੁਨਾਮ ਦੀਆਂ ਨੇ, ਆਪਣੀਆਂ ਮਸ਼ੀਨਾਂ ਉੱਧਰ ਖੜੀਆਂ ਨੇ ਜੀ।
ਠੀਕ ਹੈ, ਸਮਝ ਗਏ।
ਆਪਣੀ ਮੰਨ ਲਓ ਜੀ ਇਹ। ਹਾਂਜੀ।
ਤੁਹਾਡਾ ਵੀ ਨਾਲ ਚ ਫਿਰ ਕੰਮ ਮਿਲਿਆ ਤੁਹਾਨੂੰ ਮਸ਼ੀਨਾਂ ਨੂੰ?
ਹਾਂ ਜੀ, ਵਧੀਆ ਰੁਜ਼ਗਾਰ ਮਿਲ ਰਿਹਾ ਜੀ ਸਾਨੂੰ ਵੀ ਮਿਲਿਆ ਜੀ।
ਠੀਕ ਹੈ। ਕੈ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੁਹਾਡੀਆਂ?
ਸਾਡੀਆਂ ਜੀ ਉਰੇ ਦੋ ਪੱਕੀਆਂ ਲੱਗੀਆਂ ਹੋਈਆਂ ਨੇ ਜੀ।
ਚਾਰ ਮਹੀਨਿਆਂ ਤੋਂ?
ਹਾਂ ਜੀ, ਬਾਕੀ ਦਿਹਾੜੀ ਤੇ ਆਉਂਦੀਆਂ ਨੇ ਜੀ ਇੱਕ ਜੀ।
ਠੀਕ। ਅੱਛਾ, ਮੌਕੇ ਜਦੋਂ ਲੋੜ ਹੁੰਦੀ ਹੈ।
ਹਾਂਜੀ।
ਬੰਦੇ ਕਿੰਨੇ ਕਿੰਨੇ ਉਰੇ ਆਪਣੇ ਪੰਜਾਬੀ ਜੇ ਕਿਤੇ ਊਂ ਰੋਜ਼- ਦਿਹਾੜੀ ਤੌਰ ਤੇ?
ਪੰਜਾਬੀ ਬੰਦੇ ਤਾਂ ਬਹੁਤ ਘੱਟ ਨੇ ਜੀ, ਹਿੰਦੀ ਨੇ ਜੀ, ਬਾਹਰਲੇ ਲੋਕ ਜੀ।
ਅੱਛਾ, ਠੀਕ ਹੈ, ਬਾਹਰ ਨੇ ਨੇ।
ਹਾਂਜੀ।